ਰੋਗ ਮੁਕਤ ਰਹਿਣ ਦੇ ਨਿਯਮ। ਨੰਬਰ ਇੱਕ, ਹਰ ਰੋਜ਼ ਦਸ ਤੋਂ ਬਾਰਾਂ ਗਲਾਸ ਪਾਣੀ ਪੀਓ। ਨੰਬਰ ਦੋ, ਹਰ ਰੋਜ਼ ਅੱਧਾ ਘੰਟਾ ਕਸਰਤ ਜ਼ਰੂਰ ਕਰੋ। ਨੰਬਰ ਤਿੰਨ, ਨਮਕ ਦਾ ਪ੍ਰਯੋਗ ਘੱਟ ਤੋਂ ਘੱਟ ਕਰੋ। ਨੰਬਰ ਚਾਰ, ਦਿਨ ਭਰ ਵਿੱਚ ਸਭ ਤੋਂ ਘੱਟ ਖਾਣਾ ਡਿਨਰ ਦੇ ਸਮੇਂ ਖਾਓ। ਨੰਬਰ ਪੰਜ, ਕਣਕ ਦੇ ਆਟੇ ਨੂੰ ਛਾਣੋ ਨਾ। ਨੰਬਰ ਛੇ, ਆਪਣੇ ਖਾਣੇ ਵਿੱਚ ਸਲਾਦ ਨੂੰ ਜ਼ਰੂਰ ਸ਼ਾਮਲ ਕਰੋ। ਨੰਬਰ ਸੱਤ, ਖਾਣੇ ਵਿੱਚ ਪੀਲਾ, ਨਾਰੰਗੀ, ਹਰੀਆਂ ਸਬਜ਼ੀਆਂ ਦੀ ਵਰਤੋਂ ਜ਼ਰੂਰ ਕਰੋ। ਨੰਬਰ ਅੱਠ, ਫਾਸਟ ਫੂਡ ਦਾ ਸੇਵਨ ਨਾ ਦੇ ਬਰਾਬਰ ਕਰੋ। ਨੰਬਰ ਨੌ, ਬੇਹਾ ਭੋਜਨ ਕਦੇ ਨਾ ਖਾਓ। ਨੰਬਰ ਦਸ, ਚੀਨੀ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ ਗਿਆਰਾਂ, ਹਮੇਸ਼ਾ ਘੜੇ ਦਾ ਪਾਣੀ ਪੀਓ। ਨੰਬਰ ਬਾਰਾਂ, ਐਲੂਮੀਨੀਅਮ ਦੇ ਬਰਤਨ ਦੀ ਵਰਤੋਂ ਨਾ ਕਰੋ। ਨੰਬਰ ਤੇਰ੍ਹਾਂ, ਰਿਫਾਇੰਡ ਅਤੇ ਡੱਬਾ ਬੰਦ ਤੇਲ ਦੀ ਵਰਤੋਂ ਨਾ ਕਰੋ। ਨੰਬਰ ਚੌਦਾਂ, ਫਰਿੱਜ ਅਤੇ ਏ ਸੀ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ ਪੰਦਰਾਂ, ਪੈਕਟ ਅਤੇ ਡੱਬਾ ਬੰਦ ਚੀਜ਼ਾਂ ਕਦੇ ਨਾ ਖਾਓ। ਨੰਬਰ ਸੋਲਾਂ, ਚਾਹ ਅਤੇ ਕੌਫੀ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ ਸਤਾਰਾਂ, ਪਾਣੀ ਹਮੇਸ਼ਾ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ ਵਿੱਚ ਹੀ ਪੀਓ। ਨੰਬਰ ਅਠਾਰਾਂ, ਆਪਣੇ ਆਪ ਨੂੰ ਅਤੇ ਆਪਣੇ ਆਲੇ ਦੁਆਲੇ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਨੰਬਰ ਉੱਨੀ, ਹਰ ਰੋਜ਼ ਸੱਤ ਤੋਂ ਅੱਠ ਘੰਟੇ ਨੀਂਦ ਜ਼ਰੂਰ ਲਵੋ। ਨੰਬਰ ਵੀਹ, ਹਫ਼ਤੇ ਵਿੱਚ ਇੱਕ ਵਾਰ ਆਪਣੇ ਸਰੀਰ ਦੀ ਤੇਲ ਨਾਲ ਮਾਲਿਸ਼ ਜ਼ਰੂਰ ਕਰੋ। ਨੰਬਰ ਇੱਕੀ, ਖਾਣੇ ਨੂੰ ਹਮੇਸ਼ਾ ਚਬਾ ਚਬਾ ਕੇ ਖਾਓ, ਜਲਦਬਾਜ਼ੀ ਵਿੱਚ ਭੋਜਨ ਨਾ ਕਰੋ। ਨੰਬਰ ਬਾਈ, ਬਾਹਰ ਦਾ ਖਾਣਾ ਨਾ ਖਾਓ, ਹਮੇਸ਼ਾ ਘਰ ਵਿੱਚ ਪੱਕਿਆ ਭੋਜਨ ਖਾਓ। ਧੰਨਵਾਦ।